ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡਾ ਹੱਥ ਪੈਸੇ ਤੋਂ ਬਹੁਤ ਤੰਗ ਹੋ ਗਿਆ ਸੀ। ਮੈਂ ਸਿਰਫ ਇੱਕ ਮਹੀਨਾ ਆ ਜਾਪ ਕਰਕੇ ਅਰਦਾਸ ਕਰਵਾਈ, ਇੰਨੀ ਵੱਡੀ ਕਿਰਪਾ ਹੋਈ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਤੇ ਕਈ ਵਾਰੀ ਜਦੋਂ ਮੈਂ ਇਦਾਂ ਦੀ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੀ ਆ ਨਾ, ਕਮੈਂਟ ਆਉਂਦੇ ਨੇ ਵੀ ਜਿਹੜੀ ਬਾਣੀ ਆ ਉਹ ਮਨ ਦੇ ਸਕੂਨ ਵਾਸਤੇ ਆ, ਪੈਸਿਆਂ ਵਾਸਤੇ ਨਹੀਂ ਜਪੀ ਜਾਂਦੀ ਜਾਂ ਲੋੜਾਂ ਵਾਸਤੇ ਨਹੀਂ ਜਪੀ ਜਾਂਦੀ। ਹਾਂਜੀ, ਬਾਣੀ ਜਿਹੜੀ ਆ ਉਹ ਆਪਾਂ ਨੂੰ ਸਕੂਨ ਵਾਸਤੇ ਜਪਣੀ ਚਾਹੀਦੀ ਆ, ਪਰ ਜੇ ਜ਼ਰੂਰਤ ਜਿਹੜੀ ਸਾਡੀ ਹੈਗੀ ਆ, ਦੁਨਿਆਵੀ ਸਾਡੀਆਂ ਲੋੜਾਂ, ਅਗਰ ਇੱਕ ਬੱਚਾ ਆਪਣੇ ਮਾਂ-ਬਾਪ ਤੋਂ ਨਹੀਂ ਮੰਗੂਗਾ ਹੋਰ ਕੀ ਤੋਂ ਮੰਗੂਗਾ? ਸਾਡੇ ਲਈ ਸਾਡੇ ਜਿਹੜੇ ਮਾਂ-ਬਾਪ ਨੇ ਉਹ ਗੁਰੂ ਸਾਹਿਬ ਨੇ। ਦੁਨਿਆਵੀ ਮਾਂ-ਬਾਪ ਅਲੱਗ ਨੇ, ਪਰ ਅਸਲ ਵਿੱਚ ਮਾਂ-ਬਾਪ ਤਾਂ ਗੁਰੂ ਸਾਹਿਬ ਜੀ ਨੇ ਨਾ। ਜੇ ਆਪਾਂ ਆਪਣੇ ਮਾਂ-ਬਾਪ ਤੋਂ ਨਹੀਂ ਮੰਗਾਂਗੇ ਤਾਂ ਹੋਰ ਕੀ ਤੋਂ ਮੰਗਾਂਗੇ? ਜੇ ਫਿਰ ਕਈ ਵਾਰੀ ਕਈ ਲੋਕ ਆਪਣੀਆਂ ਲੋੜਾਂ ਦੀ ਪੂਰਤੀ ਵਾਸਤੇ ਹਨਾ ਡੇਰਿਆਂ ਤੇ ਜਾਣਾ ਸ਼ੁਰੂ ਕਰ ਦਿੰਦੇ ਆ ਜਾਂ ਕਿਸੇ ਟੋਣੇ ਟੋਟਕਿਆਂ 'ਚ ਪੈ ਜਾਂਦੇ ਆ, ਤੇ ਫਿਰ ਆਪਾਂ ਉਹਨਾਂ ਨੂੰ ਵੀ ਮਾੜਾ ਕਹਿੰਦੇ ਆ। ਆਪਾਂ ਆਪਣੇ ਗੁਰੂ ਤੋਂ ਵੀ ਨਹੀਂ ਮੰਗਣ ਦਿੰਦੇ, ਆਪਾਂ ਉਹਨਾਂ ਨੂੰ ਉੱਥੇ ਜਾਣ ਤੇ ਵੀ ਮੰਦਾ ਚੰਗਾ ਬੋਲਦੇ ਆ। ਤਾਂ ਫਿਰ ਉਹ ਜਦੋਂ ਇੱਕ ਇਨਸਾਨ ਨੂੰ ਕੋਈ ਜ਼ਰੂਰਤ ਹੈ, ਉਹਨੂੰ ਕੋਈ ਰਸਤਾ ਨਹੀਂ ਮਿਲ ਰਿਹਾ, ਉਹ ਕਿਸੇ ਰਸਤੇ ਤੇ ਤਾਂ ਚੱਲੂਗਾ। ਸੋ ਮੇਰੀ ਹੱਥ ਜੋੜ ਕੇ ਹੀ ਬੇਨਤੀ ਆ ਵੀ ਇਸ ਚੀਜ਼ ਨੂੰ ਨਾ ਤੁਸੀਂ ਆਪਣੇ ਦਿਮਾਗ 'ਚੋਂ ਇਹ ਗਲਤ ਜਿਹੜਾ ਨੈਗੇਟਿਵ ਸੋਚ ਹੈ ਉਹਨੂੰ ਕੱਢ ਦਿਓ, ਕਿਉਂਕਿ ਇਤਿਹਾਸ ਜਦੋਂ ਆਪਾਂ ਪੜ੍ਹਦੇ ਆ ਨਾ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਚਨ ਨੇ। ਇੱਕ ਗੁਰੂ ਸਿੱਖ ਨੇ ਉਹਨਾਂ ਨੂੰ ਪੁੱਛਿਆ ਸੀ ਵੀ ਮਹਾਰਾਜ ਜੀ ਕਹਿੰਦੇ ਵੀ ਮੈਂ ਗੁਰੂ ਨਾਲ ਜੁੜਨ ਵਾਸਤੇ ਮੈਨੂੰ ਕੀ ਕਰਨਾ ਪਊ, ਵੀ ਮੈਨੂੰ ਇੱਕ ਜਿਹੜਾ ਹੈਗਾ ਸਾਧ ਹੈ ਉਹਨਾਂ ਨੇ ਇਹ ਕਿਹਾ ਵੀ ਤੈਨੂੰ ਨਾ ਦੁਨਿਆਵੀ ਜਿਹੜੇ ਜ਼ਿੰਦਗੀ ਉਹ ਛੱਡਣੀ ਪਵੇਗੀ ਰੱਬ ਨਾਲ ਜੁੜਨ ਵਾਸਤੇ। ਤਾਂ ਮਹਾਰਾਜ ਜੀ ਨੇ ਫਿਰ ਵਚਨ ਕੀਤੇ ਸੀ, ਕਹਿੰਦੇ ਅਗਰ ਹਰ ਇੱਕ ਇਨਸਾਨ ਦੁਨਿਆਵੀ ਜ਼ਿੰਦਗੀ ਨੂੰ ਛੱਡ ਕੇ ਗੁਰੂ ਨੂੰ ਜੁੜੂਗਾ ਤਾਂ ਫਿਰ ਕਹਿੰਦੇ ਦੁਨੀਆ ਚੱਲੂਗੀ ਕਿਵੇਂ? ਕਿਉਂਕਿ ਹਰ ਇੱਕ ਇਨਸਾਨ ਆਪਣਾ ਆਪਣਾ ਕੰਮ ਕਰ ਰਿਹਾ, ਕੋਈ ਖੇਤੀ ਕਰ ਰਿਹਾ, ਕੋਈ ਦਾਲਾਂ ਉਗਾ ਰਿਹਾ ਹੈ, ਕੋਈ ਸਬਜ਼ੀ ਉਗਾ ਰਿਹਾ ਹੈ, ਕੋਈ ਦੁੱਧ ਦੀ ਪੈਦਾਵਾਰ ਕਰ ਰਿਹਾ ਹੈ, ਹੈ ਨਾ। ਹਰ ਇੱਕ ਇਨਸਾਨ ਆਪਣਾ ਆਪਣਾ ਕੰਮ ਕਰ ਰਿਹਾ, ਉਹਦੇ ਨਾਲ ਦੁਨੀਆ ਦਾ ਸਰਕਲ ਚੱਲਦਾ। ਤੇ ਜੇ ਹਰ ਇਨਸਾਨ ਪਰਮਾਤਮਾ ਨਾਲ ਜੁੜਨ ਲਈ ਦੁਨਿਆਵੀ ਜ਼ਿੰਦਗੀ ਨੂੰ, ਦੁਨਿਆਵੀ ਕੰਮਾਂ ਨੂੰ ਛੱਡ ਦੇਵੇਗਾ, ਫਿਰ ਤਾਂ ਦੁਨੀਆ ਚੱਲਣੀ ਰੁਕ ਜਾਵੇਗੀ। ਇਹ ਮਹਾਰਾਜ ਜੀ ਦੇ ਵਚਨ ਨੇ। ਸੋ ਆਪਾਂ ਦੁਨਿਆਵੀ ਕੰਮ ਕਰਦੇ ਹੋਏ ਗੁਰੂ ਨੂੰ ਧਿਆ ਵੀ ਸਕਦੇ ਹਾਂ, ਦੁਨਿਆਵੀ ਲੋੜਾਂ ਦੀ ਜਿਹੜੀ ਪੂਰਤੀ ਵਾਸਤੇ ਆਪਾਂ ਗੁਰੂ ਸਾਹਿਬ ਤੋਂ ਮੰਗ ਵੀ ਸਕਦੇ ਹਾਂ। ਸੋ ਇਹ ਸਾਡੀ ਗਲਤ ਇੱਕ ਨੈਗੇਟਿਵ ਥਾਟ ਨੇ ਵੀ ਆਪਾਂ ਗੁਰੂ ਤੋਂ ਮੰਗ ਨਹੀਂ ਸਕਦੇ, ਦੁਨਿਆਵੀ ਜ਼ਰੂਰਤਾਂ ਵਾਸਤੇ ਆਪਾਂ ਅਰਦਾਸ ਨਹੀਂ ਕਰ ਸਕਦੇ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਮੇਨ ਟੌਪਿਕ ਤੇ ਆਉਂਦੇ ਹਾਂ ਵੀ ਜਿਹੜਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਹੈ। ਮੈਂ ਕਾਫੀ ਵਾਰ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕੀਤੀ ਹੋਈ ਆ ਵੀ ਸਾਡੇ ਤੇ ਇੱਕ ਸਮਾਂ ਆਇਆ ਵੀ ਬਹੁਤ ਬੁਰਾ ਸੀ, ਔਰ ਉਸ ਸਮੇਂ ਦਾ ਆਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਉਸ ਸਮੇਂ ਨੇ ਸਾਨੂੰ ਬਹੁਤ ਕੁਝ ਸਿਖਾਇਆ, ਸਾਨੂੰ ਜ਼ਿੰਦਗੀ ਜਿਉਣਾ ਸਿਖਾਇਆ, ਸਾਨੂੰ ਲੋਕਾਂ ਨੂੰ ਪਹਿਚਾਨਣਾ ਸਿਖਾਇਆ, ਹੈ ਨਾ। ਹਾਂ, ਬਹੁਤ ਕੁਝ ਸਿਖਾਉਂਦਾ ਹੈ। ਹਰ ਇੱਕ ਸਮੇਂ ਦੀ ਇੱਕ ਆਪਣੀ ਇੰਪੋਰਟੈਂਸ ਹੁੰਦੀ ਹੈ, ਇੱਕ ਆਪਣੀ ਮਹੱਤਤਾ ਹੁੰਦੀ ਹੈ। ਚੰਗਾ ਸਮਾਂ ਵੀ ਸਾਨੂੰ ਬਹੁਤ ਕੁਝ ਸਿਖਾਉਂਦਾ, ਪਰ ਮਾੜਾ ਸਮਾਂ ਵੀ ਸਾਨੂੰ ਬਹੁਤ ਕੁਝ ਸਿਖਾਉਂਦਾ। ਅਸਲ ਜਿਹੜੀ ਜ਼ਿੰਦਗੀ ਜੀਣਾ ਆਪਾਂ ਸਿੱਖਦੇ ਹਾਂ ਨਾ, ਉਹ ਮਾੜੇ ਸਮੇਂ ਵਿੱਚ ਹੀ ਸਿੱਖਦੇ ਹਾਂ। ਤੇ ਸਭ ਤੋਂ ਵੱਡੀ ਚੀਜ਼, ਆਪਾਂ ਮਾੜੇ ਸਮੇਂ ਵਿੱਚ ਹੀ ਗੁਰੂ ਦੇ ਲੜ ਲੱਗਦੇ ਹਾਂ। ਇਹ ਵੀ ਇੱਕ ਸਭ ਤੋਂ ਵੱਡਾ ਆਪਾਂ ਕਹਿੰਦੇ ਹਾਂ ਪਰਮਾਤਮਾ ਦਾ ਵਰਦਾਨ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਉਹ ਸ਼ਬਦ ਆ, ਉਹ ਜਾਪ ਹੈ। ਮੈਂ ਇੱਕ ਵਾਰੀ ਨਾ ਵੀਡੀਓ ਦੇਖ ਰਹੀ ਸੀ ਤੇ ਸ਼ੁਰੂ ਦੇ ਵਿੱਚ ਜਿਹੜੀ ਮਹਾਰਾਜ ਨੇ ਸੇਵਾ ਲੈਣੀ ਸ਼ੁਰੂ ਕੀਤੀ ਸੀ ਨਾ, ਉਹ ਥੋੜੀ gurbani ਤੋਂ, ਜਿਵੇਂ ਆਪਾਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਤੋਂ ਹੀ ਮੈਂ ਆਰੰਭਤਾ ਕੀਤੀ ਸੀ। ਸਭ ਤੋਂ ਪਹਿਲਾਂ ਇੱਕ ਅੰਗ ਸਾਹਿਬ ਸਹਿਜ ਪਾਠ ਤੋਂ ਸ਼ੁਰੂ ਕੀਤਾ ਸੀ, ਹੈਨਾ। ਤੇ ਪਰ ਉਦੋਂ ਮੇਰਾ ਵੀ ਤੁਹਾਡੀ ਤਰ੍ਹਾਂ ਹਨਾ ਮਨ ਬਹੁਤ ਡੋਲ ਜਾਂਦਾ ਸੀ, ਪਰ ਮੈਂ ਪਰਮਾਤਮਾ ਨੇ ਇੰਨੀ ਕਿਰਪਾ ਰੱਖੀ ਵੀ ਬਾਣੀ ਜਪਣਾ ਬੰਦ ਨਹੀਂ ਕੀਤਾ, ਠੀਕ ਹੈ। ਮਨ ਡੋਲ ਜਾਂਦਾ, ਕਈ ਵਾਰੀ ਉਦਾਸ ਹੋ ਜਾਂਦਾ। ਤਾਂ ਮੈਂ ਇੱਕ ਵਾਰੀ ਏਦਾਂ ਹੀ ਵੀਡੀਓ ਸੁਣ ਰਹੀ ਸੀ, ਤਾਂ ਬਾਬਾ ਜੀ ਕਹਿੰਦੇ ਜੇ ਤੁਹਾਡੇ ਘਰ ਵਿੱਚ ਬਹੁਤ ਤੰਗੀ ਹੈ ਪੈਸੇ ਦੀ, ਹਨਾ, ਬਹੁਤ ਵੀ ਜਾਣੀ ਆਈ ਚਲਾਈ ਵੀ ਚਲਾਉਣੀ ਔਖੀ ਹੈ, ਤਾਂ ਕਹਿੰਦੇ ਵੀ ਤੁਸੀਂ ਜਿਹੜਾ ਨਿਤਨੇਮ ਕਰਦੇ ਹੋ ਉਹ ਤਾਂ ਕਰੋ, ਉਸ ਦੇ ਨਾਲ ਤੁਸੀਂ ਜਿਹੜਾ ਹੈਗਾ ਦਿਨ ਦੇ ਸਮੇਂ ਕੋਈ ਵੀ ਟਾਈਮ ਰੱਖ ਲਓ, ਹਨਾ, ਤੁਸੀਂ ਕਹਿੰਦੇ ਵੀ ਜਿਹੜੀ mulmantar ਸਾਹਿਬ ਦੀ ਮਾਲਾ ਉਹ ਜਪੋ, ਠੀਕ ਹੈ। ਚਾਹੇ ਇੱਕ ਮਾਲਾ ਜਪ ਲਓ, ਚਾਹੇ ਦੋ ਜਪ ਲਓ, ਪਰ ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਪੋ। ਮੈਂ ਇੱਦਾਂ ਦੀਆਂ ਹੋਰ ਵੀ ਕਾਫੀ ਸਾਰੀ ਵੀਡੀਓਜ਼ ਫਿਰ ਦੇਖੀਆਂ। ਇੱਕ ਮਾਤਾ ਦੇ ਬਾਰੇ ਮੈਂ ਸੁਣਿਆ, ਉਹਨਾਂ ਨੇ ਅੱਠ ਮਾਲਾ ਡੇਲੀ ਦੀਆਂ ਜਪੀਆਂ ਤੇ ਉਹਨਾਂ ਦੇ ਵਿੱਚੋਂ ਘਰ ਵਿੱਚੋਂ ਗਰੀਬੀ, ਰੋਗ, ਦੁੱਖ, ਕਸ਼ਟ ਸਭ ਖਤਮ ਹੋ ਗਏ। ਤਾਂ ਮੈਨੂੰ ਲੱਗਿਆ ਕਿ ਮਹਾਰਾਜ ਜਦੋਂ ਉਹਨਾਂ ਤੇ ਕਿਰਪਾ ਕਰ ਸਕਦੇ ਵੀ ਪਰਮਾਤਮਾ ਸਾਡੇ ਤੇ ਕਿਉਂ ਨਹੀਂ ਕਰਨਗੇ। ਤਾਂ ਜਿਹੜਾ ਨਿਤਨੇਮ ਚੱਲ ਰਿਹਾ ਸੀ ਉਸ ਤੋਂ ਇਲਾਵਾ ਐਕਸਟਰਾ ਜਿਹੜਾ ਹੈਗਾ ਨਿਤਨੇਮ ਸ਼ੁਰੂ ਕੀਤਾ mulmantar ਸਾਹਿਬ ਜੀ ਦਾ, ਉਹ ਦਿਨ ਦੇ ਸਮੇਂ, ਠੀਕ ਹੈ। ਤੁਸੀਂ ਚਾਹੋ ਤਾਂ ਇੱਕੋ ਚੌਂਕੜੇ ਦੇ ਵਿੱਚ ਅੱਠ ਮਾਲਾ ਕਰ ਲਓ, ਤੁਸੀਂ ਚਾਹੋ ਪੰਜ ਮਾਲਾ ਕਰ ਲਓ, ਤੁਸੀਂ ਚਾਹੋ ਤਾਂ ਇੱਕ ਪੰਦਰਾਂ ਤੋਂ ਵੀਹ ਮਿੰਟ ਵਿੱਚ ਇੱਕ ਮਾਲਾ ਹੋ ਜਾਂਦੀ ਹੈ। ਇੱਕ ਮਾਲਾ ਦੇ ਵਿੱਚ ਇੱਕ ਸੌ ਅੱਠ ਮਣਕੇ ਹੁੰਦੇ ਆ, ਠੀਕ ਹੈ ਜੀ। ਤੁਸੀਂ ਚਾਹੋ ਤਾਂ ਦਿਨ ਵਿੱਚ ਤਿੰਨ ਚਾਰ ਵਾਰੀ ਥੋੜਾ ਦਮ ਲੈ ਲੈ ਕੇ ਕਰ ਲਓ, ਠੀਕ ਹੈ। ਤੇ ਪਰ ਕਰਨਾ ਥੱਲੇ ਬਹਿ ਕੇ ਹੀ ਹੈ, ਆਸਣ ਥੱਲੇ ਲਾ ਕੇ ਹੀ। ਜਦੋਂ ਆਪਾਂ ਗੁਰੂ ਨੂੰ ਯਾਦ ਕਰਦੇ ਆ ਨਾ, ਇੱਕ ਮਾਹੌਲ ਬਣਾਉਣੇ ਆ ਤੇ ਠੀਕ ਹੈ, ਤਾਂ ਫਿਰ ਉਦੋਂ ਪਰਮਾਤਮਾ ਬਹੁਤ ਖੁਸ਼ ਹੁੰਦੇ ਆ ਵੀ ਮੇਰੇ ਲਈ ਇਹ ਇਹ ਸਭ ਕੁਝ ਕਰ ਰਿਹਾ, ਮੇਰੀ ਪ੍ਰਾਪਤੀ ਦੇ ਵਾਸਤੇ ਸਭ ਕੁਝ ਕਰ ਰਿਹਾ, ਮੈਨੂੰ ਖੁਸ਼ ਕਰਨ ਵਾਸਤੇ ਸਭ ਕੁਝ ਕਰ ਰਿਹਾ। ਠੀਕ ਹੈ, ਜਦੋਂ ਆਪਾਂ ਕੋਸ਼ਿਸ਼ ਕਰਦੇ ਆ, ਕੋਸ਼ਿਸ਼ ਗੁਰੂ ਸਾਹਿਬ ਨੂੰ ਜ਼ਰੂਰ ਨਜ਼ਰ ਆਉਂਦੀ ਹੈ। ਸੋ ਉਸ ਤੋਂ ਬਾਅਦ ਇੱਕ ਮਹੀਨਾ ਲਗਾਤਾਰ ਜਾਪ ਕੀਤਾ। ਕਰਨ ਤੋਂ ਬਾਅਦ ਫਿਰ ਗੁਰੂ ਘਰ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਵਾਈ ਸੀ, ਗੁਪਤ ਅਰਦਾਸ। ਗੁਪਤ ਅਰਦਾਸ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਵੀ ਆਪਾਂ ਇਕੱਲੇ ਜਾ ਕੇ ਅਰਦਾਸ ਕਰਾ ਦਿੰਦੇ ਆ ਨਾ, ਠੀਕ ਹੈ, ਉਦਾਂ ਬਾਬਾ ਜੀ ਨੂੰ ਕਹਿ ਕੇ ਬਾਬਾ ਜੀ ਤੁਸੀਂ ਅਰਦਾਸ ਕਰ ਦਿਓ, ਠੀਕ ਹੈ। ਉਹਨਾਂ ਨੇ ਮਨ ਦੇ ਵਿੱਚ ਅਰਦਾਸ ਕਰ ਦਿੱਤੀ ਵੀ ਸ਼ੁਕਰਾਨੇ ਦੀ ਵੀ ਪਰਮਾਤਮਾ, ਕਿਉਂਕਿ ਉਹ ਥੋੜਾ ਥੋੜਾ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਕਿੱਥੇ ਤਾਂ ਸਾਡੇ ਬਿਲਕੁਲ ਹੀ ਆਮਦਨੀ ਦਾ ਸਾਧਨ ਹੈ ਨਹੀਂ ਸੀ, ਇੱਕ ਵੀ ਸਾਧਨ ਨਹੀਂ ਸੀ। ਇਹ ਵੀ ਤੁਸੀਂ ਸਮਝ ਲਓ ਵੀ ਹਜ਼ਾਰ ਰੁਪਇਆ ਵੀ ਕਿਸੇ ਪਾਸੇ ਮਹੀਨੇ ਦਾ ਨਹੀਂ ਸੀ ਆਉਂਦਾ, ਪਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਸਭ ਤੋਂ ਪਹਿਲਾਂ ਜਿਹੜਾ ਇਨਕਮ ਦਾ ਸਾਧਨ ਬਣਾਇਆ ਸੀ ਉਹ ਮੇਰੇ ਹਸਬੰਡ ਦੀ ਜੌਬ ਲੱਗੀ ਸੀ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ। ਕਿੱਥੇ ਤਾਂ ਸਾਡੇ ਕੋਲੇ ਹਜ਼ਾਰ ਰੁਪਇਆ ਵੀ ਮਹੀਨੇ ਦਾ ਨਹੀਂ ਆਉਂਦਾ ਸੀ, ਕਿੱਥੇ ਮਹਾਰਾਜ ਨੇ ਸਿੱਧੀ ਗਿਆਰਾਂ ਹਜ਼ਾਰ ਰੁਪਏ ਦੀ ਜੌਬ ਲਗਵਾ ਦਿੱਤੀ ਸੀ। ਤੇ ਮੇਰੇ ਹਸਬੰਡ ਮਿਹਨਤ ਕਰਦੇ ਹੁੰਦੇ ਸੀ ਲੋਕਾਂ ਦੀ ਵੀ ਚਾਹੇ ਮੈਨੂੰ ਪੰਜ ਹਜ਼ਾਰ 'ਚ ਹੀ ਲਗਵਾ ਦਿਓ, ਮੈਂ ਪੰਜ ਹਜ਼ਾਰ 'ਚ ਹੀ ਕੰਮ ਕਰ ਲੂੰਗਾ, ਕਿਉਂਕਿ ਸਾਨੂੰ ਇਹ ਸੀ ਵੀ ਪੰਜ ਹਜ਼ਾਰ ਦੇ ਵਿੱਚ ਵੀ ਘਰ ਦਾ ਖਰਚਾ ਬਹੁਤ ਚੱਲ ਜਾਂਦਾ ਹੈ ਨਾ। ਹੁਣ ਅੱਜ ਕੱਲ੍ਹ ਤਾਂ ਥੋੜ੍ਹੀ ਜਿਹੀ ਮਹਿੰਗਾਈ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਥੋੜ੍ਹਾ ਤੋਂ ਫਰਕ ਸੀਗਾ ਹੁਣ ਨਾਲੋਂ, ਤਾਂ ਉਦੋਂ ਸਾਨੂੰ ਇਹ ਲੱਗਦਾ ਸੀ ਪੰਜ ਹਜ਼ਾਰ ਨਾਲ ਚਲੋ ਘੱਟੋ ਘੱਟ ਘਰ ਦਾ ਖਰਚਾ ਚੱਲਣਾ ਸ਼ੁਰੂ ਹੋ ਜਾਊਗਾ। ਪਰ ਤੁਸੀਂ ਯਕੀਨ ਮੰਨੋ, ਗੁਰੂ ਸਾਹਿਬ ਜੀ ਨੇ ਪੰਜ ਹਜ਼ਾਰ ਦੀ ਬਜਾਏ ਸਾਨੂੰ ਗਿਆਰਾਂ ਹਜ਼ਾਰ ਦੀ ਜਿਹੜੀ ਦਾਤ ਆ ਸਾਡੀ ਝੋਲੀ ਪਾਈ। ਸੋ ਉਸ ਤੋਂ ਬਾਅਦ ਸਾਡਾ ਹੌਲੀ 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 ਕੰਮ ਸੈੱਟ ਹੋਣਾ ਸ਼ੁਰੂ ਹੋਇਆ, ਇਨਕਮ ਦੇ ਸਾਧਨ ਵਧਣੇ ਸ਼ੁਰੂ ਹੋਏ, ਸੋਰਸ ਆਫ ਇਨਕਮ ਵਧੇ, ਠੀਕ ਹੈ। ਸੋ ਜਦੋਂ ਤੁਸੀਂ ਵੀ ਭਰੋਸੇ ਦੇ ਨਾਲ ਜਦੋਂ gurbani ਨੂੰ ਜਪੋਗੇ ਨਾ, ਗੁਰੂ ਨੂੰ ਧਿਆਓਗੇ। ਅੱਛਾ, ਇੱਕ ਕਮੈਂਟ ਮੈਨੂੰ ਹੋਰ ਵੀ ਆ ਸਕਦਾ ਵੀ ਗੁਰੂ ਘਰ ਜਾ ਕੇ ਅਰਦਾਸ ਕਰਵਾਉਣੀ ਵੀ ਜ਼ਰੂਰੀ ਆ, ਆਪਾਂ ਘਰ ਨਹੀਂ ਕਰ ਸਕਦੇ। ਜਦੋਂ ਦੇਖੋ, ਜਦੋਂ ਆਪਾਂ ਸ਼ੁਕਰਾਨੇ ਦੀ ਅਰਦਾਸ ਕਰਦੇ ਆ ਨਾ, ਤਾਂ ਉਦੋਂ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ ਹੀ ਅਰਦਾਸ ਕਰਵਾਇਆ ਕਰੋ। ਘਰ ਵੀ ਕਰ ਸਕਦੇ ਆ, ਪਰ ਸ਼ੁਕਰਾਨੇ ਦੀ ਅਰਦਾਸ ਜਦੋਂ ਆਪਾਂ ਮਹਾਰਾਜ ਦੇ ਦਰਸ਼ਨ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਖੜ ਕੇ ਆਪਾਂ ਅਰਦਾਸ ਕਰਦੇ ਆ ਨਾ, ਤਾਂ ਉਸਦਾ ਉਹਦੀ ਖੁਸ਼ੀ ਵੀ ਅਲੱਗ ਹੀ ਹੁੰਦੀ ਆ, ਪਰਮਾਤਮਾ ਵੀ ਖੁਸ਼ ਹੁੰਦੇ ਆ ਵੀ ਵੀ ਚੱਲ ਕੇ ਆਇਆ, ਮੇਰਾ ਸ਼ੁਕਰਾਨਾ ਕਰ ਵੀ ਹਾਂ ਇਹਨੇ ਅਹਿਸਾਨ ਮੰਨਿਆ ਇਸ ਚੀਜ਼ ਦਾ। ਨਹੀਂ, ਅਕਸਰ ਆਪਾਂ ਇਹ ਗਲਤੀ ਕਰ ਦਿੰਦੇ ਆ, ਆਪਾਂ ਜਦੋਂ ਪਰਮਾਤਮਾ ਸਾਨੂੰ ਦਿੰਦਾ ਨਾ, ਆਪਾਂ ਉਸ ਚੀਜ਼ ਦਾ ਅਹਿਸਾਨ ਹੀ ਭੁੱਲ ਜਾਂਦੇ ਆ। ਜਿਵੇਂ ਆਪਾਂ ਕਹਿ ਦਿੰਦੇ ਆ ਅਹਿਸਾਨ ਫਰਾਮੋਸ਼ ਹੋ ਜਾਣਾ, ਹਨਾ, ਵੀ ਕਿਸੇ ਦੇ ਕੀਤੇ ਨੂੰ ਭੁੱਲ ਜਾਣਾ। ਸੋ ਇਸ ਚੀਜ਼ ਦਾ ਧਿਆਨ ਰੱਖਿਓ ਤੇ ਬਾਕੀ ਜਿਹੜਾ ਨਿਤਨੇਮ ਤੁਹਾਡਾ ਚੱਲਦਾ ਉਹਨੂੰ ਜਾਰੀ ਰੱਖਿਓ, ਨਾਲ ਨਾਲ mulmantar ਸਾਹਿਬ ਦਾ ਪਾਠ ਸ਼ੁਰੂ ਕਰੋ। ਤੁਸੀਂ ਜਿੰਨਾ ਕਰ ਸਕਦੇ ਹੋ ਨਾ, ਜੇ ਤੁਸੀਂ ਅੱਠ ਮਾਲਾ ਤੋਂ ਜ਼ਿਆਦਾ ਕਰ ਸਕਦੇ ਹੋ ਤਾਂ ਜ਼ਿਆਦਾ ਕਰੋ, ਦਸ ਕਰ ਸਕਦੇ ਹੋ ਦਸ ਕਰ ਲਓ, ਪਰ ਤੁਸੀਂ ਬੜੀ ਪਿਆਰ ਨਾਲ ਸਹਿਜ ਦੇ ਨਾਲ ਕਰਨਾ, ਬਹੁਤ ਜ਼ਿਆਦਾ ਸਪੀਡ ਨਹੀਂ ਰੱਖਣੀ। ਤੁਸੀਂ ਨਾਰਮਲ ਸਪੀਡ ਤੇ ਕਰ ਸਕਦੇ ਹੋ। ਇੱਕ ਹੁੰਦਾ ਨਾ ਵੀ ਸਮਝ ਹੀ ਨਹੀਂ ਆਉਂਦਾ ਆਪਾਂ ਬੋਲ ਕੀ ਰਹੇ ਹਾਂ, ਖੁਦ ਨੂੰ ਨਹੀਂ ਪਤਾ ਚੱਲਦਾ ਵੀ ਆਪਾਂ ਕੀ ਬੋਲ ਰਹੇ ਹਾਂ, ਕਿ ਵੀ ਗਲਤ ਉਚਾਰਨ ਵੀ ਕਰ ਦਿੰਦੇ ਹਾਂ ਉਸ ਦੌਰਾਨ ਆਪਾਂ। ਸੋ ਇਸ ਤਰ੍ਹਾਂ ਨਹੀਂ ਕਰਨਾ, ਇੰਨੀ ਕੁ ਸਪੀਡ ਰੱਖਣੀ ਆ ਵੀ ਗਲਤ ਉਚਾਰਨ ਵੀ ਨਾ ਹੋਵੇ ਤੇ ਸਾਨੂੰ ਸਾਡੇ ਕੰਨਾਂ ਰਾਹੀਂ ਸਮਝ ਵੀ ਆਵੇ ਵੀ ਅਸੀਂ ਕੀ ਜਪ ਰਹੇ ਹਾਂ, ਸਾਡੇ ਕੰਨਾਂ ਵਿੱਚ ਉਹ ਚੀਜ਼ ਪਵੇ ਵੀ।
ਠੀਕ ਹੈ, ਸ਼ੁਰੂ ਦੇ ਵਿੱਚ ਜੇ ਤੁਹਾਡਾ ਮਨ ਨਹੀਂ ਜੁੜਦਾ, ਬੋਲ ਕੇ ਜਪ ਸਕਦੇ ਹੋ। ਜਦੋਂ ਤੁਹਾਡਾ ਮਨ ਜੁੜਨਾ ਸ਼ੁਰੂ ਹੋ ਗਿਆ, ਫਿਰ ਮਨ ਦੇ ਵਿੱਚ ਵੀ ਤੁਸੀਂ ਜਪ ਸਕਦੇ ਹੋ। ਮਨ ਵਿੱਚ ਜਪਣ ਤੇ ਜ਼ਿਆਦਾ ਫਲ ਗੁਰੂ ਸਾਹਿਬ ਦਿੰਦੇ ਨੇ, ਸੋ ਇਹ ਚੀਜ਼ ਦਾ ਧਿਆਨ ਰੱਖਿਓ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।